ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅੱਜ ਖੜੇ ਹਾਂ ਜਿੱਥੇ ਕਿ ਬਹੁਤ ਸਾਰੇ ਹਰਬਲ ਬੂਟੇ ਸਾਡੇ ਆਲੇ ਦੁਆਲੇ ਜਿਹੜੇ ਬਨਸਪਤੀ ਜਿਹੜੀ ਦਵਾਈਆਂ ਵਾਲੀ ਲੱਗੀ ਹੋਈ ਨੇ। ਸੋ ਸਾਨੂੰ ਕਿਤੇ ਨਾ ਕਿਤੇ ਕੁਦਰਤ ਦੇ ਬਣਾਏ ਹੋਏ ਇਸ ਸਿਸਟਮ ਨੂੰ, ਇਸ ਚੱਕਰ ਦੇ ਨਾਲ ਜੁੜਨਾ ਚਾਹੀਦਾ ਆ ਤੇ ਸਾਨੂੰ ਤੰਦਰੁਸਤ ਰਹਿਣ ਵਾਸਤੇ, ਫਿਟ ਰਹਿਣ ਵਾਸਤੇ ਇਹਨਾਂ ਆਯੁਰਵੈਦਿਕ ਦੁਆਰਾ ਦੱਸੀਆਂ ਹੋਈਆਂ ਹਰਬਲ ਚੀਜ਼ਾਂ, ਜਿਨ੍ਹਾਂ ਦਾ ਕਿ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਬਹੁਤ ਸਾਰੇ ਧਾਰਮਿਕ ਗ੍ਰੰਥ ਜਿਨ੍ਹਾਂ ਦੇ ਵਿੱਚ ਬਨਸਪਤੀ ਦਾ ਜ਼ਿਕਰ ਸਾਨੂੰ ਮਿਲਦਾ ਹੈ ਤੇ ਉਹਨਾਂ ਬੂਟਿਆਂ ਦਾ ਜ਼ਿਕਰ ਮਿਲਦਾ। ਸੋ ਅੱਜ ਆਪਾਂ ਗੱਲ ਕਰਦੇ ਹਾਂ ਤ੍ਰਿਫਲਾ ਦੀ। ਹਰੜ, ਬਹੇੜਾ ਤੇ ਆਂਵਲਾ ਜਿਹੜੇ ਇਹ ਤਿੰਨ ਤਰ੍ਹਾਂ ਦੇ ਜਿਹੜੇ ਰੁੱਖ ਨੇ, ਇਹ ਸਰੀਰ ਦੇ ਜਿਹੜੇ ਸਾਡੇ ਪੰਜ ਤੱਤਾਂ ਦਾ ਜਿਹੜਾ ਸਰੀਰ ਬਣਿਆ, ਉਹ ਕਿਤੇ ਨਾ ਕਿਤੇ ਸਾਡਾ ਹਵਾ ਦਾ, ਖੂਨ ਦਾ, ਪਾਣੀ ਦਾ ਜਿਹੜਾ ਮਾਤਰਾ ਜਿਹੜੀ ਉਹ ਘੱਟ ਵੱਧ ਜਾਂਦੀ ਹੈ ਤੇ ਉਸ ਤੋਂ ਬਾਅਦ ਚ ਸਾਡੇ ਸਰੀਰ ਦੇ ਅੰਦਰ ਰੋਗ ਪੈਦਾ ਸ਼ੁਰੂ ਹੋ ਜਾਂਦੇ ਆ। ਪਰ ਕੁਦਰਤ ਨੇ ਸਾਨੂੰ ਇੱਕ ਬਹੁਤ ਵੱਡਾ ਤੋਹਫਾ ਜਿਹੜਾ ਆ ਹਰੜ, ਬਹੇੜਾ ਤੇ ਆਂਵਲੇ ਦੇ ਰੂਪ ਵਿੱਚ ਦਿੱਤਾ ਨੇ। ਸੋ ਜਿਸ ਦਰਖਤ ਥੱਲੇ ਆਪਾਂ ਖੜੇ ਆ, ਕਿੱਡੇ ਕਿੱਡੇ ਇੱਥੇ ਰੁੱਖ ਜਿਹੜੇ ਇਹ ਬਹੇੜੇ ਤੇ ਲੱਗੇ ਹੋਏ ਨੇ ਤੇ ਇਹਨਾਂ ਨੂੰ ਫਲ ਵੀ ਲੱਗਿਆ। ਸੋ ਕਿਤੇ ਨਾ ਕਿਤੇ ਇਹਨਾਂ ਰੁੱਖਾਂ ਤੋਂ ਅਸੀਂ ਫਲ ਲੈ ਕੇ ਤੇ ਉਹਨਾਂ ਨੂੰ ਬਰਾਬਰ ਮਾਤਰਾ ਜਾਂ ਆਯੁਰਵੇਦ ਦੁਆਰਾ ਦੱਸਿਆ ਹੋਏ ਅਨੁਪਾਤ ਅਨੁਸਾਰ ਅਸੀਂ ਇਹਨਾਂ ਦਾ ਮਿਸ਼ਰਣ ਬਣਾਉਂਦੇ ਆ। ਚਾਹੇ ਉਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਅਸੀਂ ਸੇਵਨ ਕਰਦੇ ਹਾਂ, ਚਾਹੇ ਮੁਰੱਬਿਆਂ ਦੇ ਰੂਪ ਵਿੱਚ ਸੇਵਨ ਕਰੀਏ ਤੇ ਚਾਹੇ ਉਹਨੂੰ ਪਾਊਡਰ ਬਣਾ ਕੇ ਤ੍ਰਿਫਲਾ ਦੇ ਰੂਪ ਵਿੱਚ ਸੇਵਨ ਕਰੀਏ, ਤੇ ਉਹ ਸਾਡੇ ਸਰੀਰ ਦੇ ਪੰਜੇ ਤੱਤਾਂ ਨੂੰ ਅਸੀਂ ਬੈਲੈਂਸ ਕਰ ਸਕਦੇ ਹਾਂ। ਸੋ ਜਿੰਨੇ ਵੀ ਸਾਡੇ ਕਫ ਦੇ ਜਾਂ ਕਿਸੇ ਵੀ ਪ੍ਰਕਾਰ ਦੇ ਜਿਹੜੇ ਖੂਨ ਦੀ ਖਰਾਬੀ ਦੇ ਜਾਂ ਹੋਰ ਕਈ ਰੋਗ ਜਿਹੜੇ ਸਾਡੇ ਸਰੀਰ ਦੇ ਅੰਦਰ ਪੈਦਾ ਹੁੰਦੇ ਨੇ, ਇਹ ਬਨਸਪਤੀ ਜਿਹੜੀ ਬਹੁਤ ਤਾਕਤਵਰ, ਸ਼ਕਤੀਸ਼ਾਲੀ ਹੈ, ਜਿਹੜੇ ਸਾਨੂੰ ਜਿਹੜੀ ਆ ਬਿਮਾਰੀਆਂ ਤੋਂ ਮੁਕਤ ਕਰ ਸਕਦੀ ਆ। ਸੋ ਆਓ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਕੁਦਰਤ ਦੇ ਨਾਲ ਜੁੜੀਏ, ਜਿੱਥੇ ਇਹ ਬੂਟੇ ਲਾਈਏ ਉੱਥੇ ਇਹਨਾਂ ਦਾ ਦਵਾਈਆਂ ਦੇ ਰੂਪ ਵਿੱਚ ਲਾਹਾ ਲਈਏ। ਬਨਸਪਤੀ ਤੌਰ ਤੇ, ਦਵਾਈਆਂ ਤੌਰ ਤੇ ਜਿਹੜੇ ਇੱਥੇ ਬੂਟੇ ਲੱਗੇ ਹੋਏ ਨੇ, ਉਹਨਾਂ ਦਾ ਆਪਾਂ ਜ਼ਿਕਰ ਕਰਾਂਗੇ ਅਰਜਨ ਦੇ ਰੁੱਖ ਦਾ। ਸੋ ਆਮ ਰੋਡਾਂ ਦੇ ਕੰਢਿਆਂ ਤੇ ਅਰਜਨ ਦਾ ਰੁੱਖ ਜਿਹੜਾ ਆ, ਬਹੁਤ ਹੀ ਸਟਰੋਂਗ ਰੁੱਖ ਨੇ ਇਹ ਲੱਗਿਆ ਮਿਲ ਜਾਂਦਾ ਹੈ ਤੇ ਇਸ ਦੇ ਪੱਤਿਆਂ ਦਾ, ਇਸ ਦੇ ਸੱਕ ਦਾ ਤੇ ਆਯੁਰਵੈਦ ਅਨੁਸਾਰ ਇਸ ਦਾ ਬਹੁਤ ਵੱਡੇ ਜਿਹੜੇ ਪੱਧਰ ਤੇ ਦਵਾਈਆਂ ਦੇ ਵਿੱਚ ਇਸਤੇਮਾਲ ਹੁੰਦਾ। ਜਿਵੇਂ ਕਿ ਸਾਡੀ ਹਾਰਟਸ ਦੀਆਂ ਪ੍ਰੋਬਲਮ ਨੇ, ਹਾਰਟ ਦੇ ਕੋਈ ਰੋਗ ਨੇ, ਖੂਨ ਦੇ ਕਈ ਰੋਗ ਨੇ, ਉਹਨਾਂ ਨੂੰ ਅਰਜਨ ਦਾ ਸੱਕ ਜਿਹੜਾ ਆ ਆਪਾਂ 20 ਗ੍ਰਾਮ ਮਾਤਰਾ 'ਚ ਲੈ ਕੇ ਤੇ ਲਗਾਤਾਰ 2 ਤੋਂ 2.5 ਮਹੀਨਿਆਂ 'ਚ ਪੀ ਕੇ ਅਸੀਂ ਪੂਰੇ 8 ਤੋਂ 9 ਮਹੀਨੇ ਲਈ ਆਪਣੇ ਖੂਨ ਨੂੰ, ਆਪਣੇ ਸਰੀਰ ਨੂੰ ਸਾਫ਼ ਸੁਥਰਾ ਕਰ ਸਕਦੇ ਹਾਂ। ਜਿੰਨੀਆਂ ਸਾਡੀਆਂ ਹਾਰਟ ਨਾਲ ਸਾਡੀਆਂ ਨਾੜੀਆਂ ਜਿਹੜੀਆਂ ਫੂਡ ਪਾਈਪਾਂ ਨੇ ਬਲੌਕ ਹੁੰਦੀਆਂ ਨੇ ਜਾਂ ਕਿਸ ਤਰ੍ਹਾਂ ਦੀ, ਉਹ ਸਾਰੇ ਰੋਗ ਨਹੀਂ ਹੁੰਦੇ, ਜਿੱਥੇ ਸਾਡੇ ਕੈਸਟਰੋਲ, ਯੂਰਿਕ ਐਸਿਡ ਵਰਗੀਆਂ ਪ੍ਰੋਬਲਮਾਂ ਹੋ ਰਹੀਆਂ। ਸੋ ਅਰਜਨ ਦਾ ਸੱਕ ਜਿਹੜਾ ਐਡਾ ਕੀਮਤੀ ਆ। ਸੋ ਅਰਜਨ ਦਾ ਰੁੱਖ ਬੜਾ ਹੀ ਮਹਾਨ ਨੇ। ਸੋ ਜਿਸ ਤਰੀਕੇ ਨਾਲ ਪਾਂਡਵਾਂ ਦੇ ਵਿੱਚੋਂ ਸਭ ਤੋਂ ਸਟਰੋਂਗ ਅਰਜਨ ਨੂੰ ਮੰਨਿਆ ਜਾਂਦਾ, ਉਸ ਤਰ੍ਹਾਂ ਬਨਸਪਤੀ ਦੇ ਵਿੱਚ ਵੀ ਅਰਜਨ ਨੂੰ ਬੜਾ ਹੀ ਤਾਕਤਵਰ, ਸ਼ਕਤੀਸ਼ਾਲੀ ਤੇ ਦਵਾਈਆਂ ਦੇ ਰੂਪ ਵਿੱਚ ਇਸਤੇਮਾਲ ਕਰਨ ਵਾਲਾ ਬਹੁਤ ਤਾਕਤਵਰ ਬੂਟਾ ਮੰਨਿਆ ਜਾਂਦਾ ਹੈ। ਜਿਹੜਾ ਸੁਹੰਜਣੇ ਦਾ ਟਰੀ ਹੈ ਜਿਹੜਾ, ਉਹਦੇ ਫੁੱਲ, ਫਲ, ਪੱਤੀਆਂ, ਹਰ ਪਾਰਟ ਜਿਹੜਾ ਉਹਦਾ ਮੂਲੀਆਂ, ਜੜ੍ਹ ਜਿਹੜੀ ਉਹਦੀ ਅਚਾਰ ਦੇ ਰੂਪ ਵਿੱਚ ਕੰਮ ਆਉਂਦੀ ਆ। ਸੋ ਉਹ ਜਿੱਥੇ ਸਾਡੇ ਸਰੀਰ ਦੇ ਅੰਦਰ ਕੈਲਸ਼ੀਅਮ ਦੀ ਮਾਤਰਾ ਘਟ ਜਾਂਦੀ ਹੈ ਤੇ 100 ਤੋਂ 150 ਰੋਗ ਸਰੀਰਾਂ ਦੇ ਅੰਦਰ ਪੈਦਾ ਹੋ ਜਾਂਦੇ ਆ। ਸੋ ਉੱਥੇ ਅਸੀਂ ਥੋੜ੍ਹੇ ਜਿਹੇ ਪੱਤੇ ਜਾਂ ਥੋੜ੍ਹੇ ਜਿਹੇ ਫੁੱਲਾਂ ਦਾ ਸੇਵਨ ਕਰਕੇ ਜਾਂ ਸੁਹਾਂਜਣੇ ਦਾ ਨਿਰੰਤਰ ਸੇਵਨ ਕਰਕੇ ਅਸੀਂ ਆਪਣੇ ਆਪ ਨੂੰ ਤੰਦਰੁਸਤ ਤੇ ਫਿੱਟ ਰੱਖ ਸਕਦੇ ਹਾਂ। ਤੇ ਉਹ ਨਵੀਂ ਰਿਸਰਚ ਦੇ ਮੁਤਾਬਕ 200 ਤੋਂ 250 ਬਿਮਾਰੀਆਂ ਜਿਹੜੀਆਂ ਸਾਡੇ ਸਰੀਰ ਦੇ ਅੰਦਰ ਪੈਦਾ ਹੋਣ ਵਾਲੀਆਂ, ਉਹਨਾਂ ਨੂੰ ਰੋਕਥਾਮ ਕਰ ਸਕਦਾ ਹੈ ਸੁਹਾਂਜਣਾ। ਸੋ ਅਪੀਲ ਆ ਕਿ ਸਾਰੇ ਜਿਹੜੇ ਆਪਾਂ ਇਸ ਹਰਬਲ ਬੂਟੇ ਨੂੰ, ਇਸ ਦਵਾਈਆਂ ਵਾਲੇ ਬੂਟੇ ਨੂੰ ਆਮ ਤੌਰ ਤੇ ਪਾਰਕਾਂ, ਸੜਕਾਂ ਦੇ ਕੰਢਿਆਂ ਤੇ ਜਾਂ ਬਹੁਤ ਜਗ੍ਹਾ ਲੱਗਿਆ ਹੁੰਦਾ ਹੈ। ਸੋ ਇਹਦੀ ਪਹਿਚਾਣ ਕਰਕੇ ਤੇ ਇਹਦਾ ਇਸਤੇਮਾਲ ਕਰੀਏ ਤਾਂ ਕਿ ਆਪਾਂ ਆਪਣੇ ਆਪ ਨੂੰ, ਆਪਣੇ ਸਮਾਜ ਨੂੰ ਤੰਦਰੁਸਤ ਰੱਖ ਸਕੀਏ। ਸੋ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਅਮਲਤਾਸ ਦੇ ਰੁੱਖ ਦੀ। ਸੋ ਆਪ ਜੀ ਨੇ ਪਹਿਚਾਣ ਕੀਤੀ ਹੋਣੀ ਕਿ ਇਸ ਦੇ ਪੀਲੇ ਰੰਗ ਦੇ ਫੁੱਲ ਜਿਹੜੇ ਬੜੇ ਹੀ ਸੋਹਣੇ ਖੂਬਸੂਰਤ ਫੁੱਲ ਲੱਗਦੇ ਨੇ ਤੇ ਦੁਨੀਆ ਦੀ ਬਿਹਤਰੀਨ ਗੁਲਕੰਦ ਵੀ ਇਸ ਤੋਂ ਬਣਾਈ ਜਾਂਦੀ ਹੈ। ਸੋ ਇਸ ਦੇ ਪੱਤਿਆਂ ਦਾ ਸੇਵਨ ਦਵਾਈਆਂ ਦੇ ਰੂਪ ਵਿੱਚ ਕੀਤਾ ਜਾਂਦਾ ਹੈ। ਇਸ ਨੂੰ ਲੱਗਣ ਵਾਲੀਆਂ ਲੰਮੀਆਂ ਲੰਮੀਆਂ ਜਿਹੜੀਆਂ ਫਲੀਆਂ ਆ, ਉਹ ਜਦੋਂ ਫਲੀਆਂ ਗਿੱਲੀਆਂ ਹੁੰਦੀਆਂ ਆ ਜਾਂ ਹਰੀਆਂ ਹੁੰਦੀਆਂ ਆ, ਉਹਨਾਂ ਦਾ ਇਸਤੇਮਾਲ ਅਸੀਂ ਦੁੱਧ ਦੇ ਵਿੱਚ ਬੋਇਲਿੰਗ ਕਰਕੇ ਉਹਦਾ ਜਿਹੜਾ ਗੁੱਦਾ ਆ ਫਲੀ ਦਾ ਕੱਢ ਕੇ ਅਸੀਂ ਉਹ ਕਫ ਦੇ, ਖਾਂਸੀ ਦੇ, ਬਲਗਮ ਦੇ ਜਾਂ ਸਾਡੇ ਫੇਫੜਿਆਂ ਦੇ ਨਾਲ ਸੰਬੰਧਿਤ ਜਿਹੜੇ ਰੋਗ ਆ ਉਹਨਾਂ ਨੂੰ ਠੀਕ ਕਰ ਸਕਦੇ ਹਾਂ। ਇਸੇ ਤਰ੍ਹਾਂ ਜਦੋਂ ਉਹ ਫਲੀਆਂ ਸਮੇਂ ਮੁਤਾਬਕ, ਰੁੱਤ ਮੁਤਾਬਕ ਸੁੱਕ ਜਾਂਦੀਆਂ ਨੇ ਤੇ ਉਹਨਾਂ ਨੂੰ ਪੀਹ ਕੇ ਜਿਹੜਾ ਉਹ ਜੋੜਾਂ ਦੇ, ਕਮਰ ਦਰਦ ਜਾਂ ਹੋਰ ਬਹੁਤ ਸਾਰੇ ਦਰਦਾਂ ਵਾਸਤੇ ਜਾਂ ਹੋਰ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਬਹੁਤ ਸਾਰੇ ਰੋਗਾਂ ਲਈ ਅਸੀਂ ਇਸਤੇਮਾਲ ਕਰ ਸਕਦੇ ਹਾਂ। ਸੋ ਅਮਲਤਾਸ ਦਾ ਰੁੱਖ ਆਮ ਤੌਰ ਤੇ ਯੂਨੀਵਰਸਿਟੀਆਂ, ਸਕੂਲਾਂ, ਕਾਲਜਾਂ ਦੇ ਵਿੱਚ ਰੋਡਾਂ ਦੀ ਸੁੰਦਰਤਾ ਵਧਾਉਣ ਵਾਸਤੇ ਲਾਇਆ ਜਾਂਦਾ, ਪਰ ਕਿਤੇ ਨਾ ਕਿਤੇ ਦਵਾਈਆਂ ਵਾਸਤੇ ਵੀ ਸਾਡੇ ਲਈ ਬਹੁਤ ਹੀ ਲਾਹੇਵੰਦ ਨੇ। ਇਸੇ ਤਰ੍ਹਾਂ ਆਪਣੇ ਕੋਲ ਬੂਟੇ ਲੱਗੇ ਹੋਏ ਨੇ ਇਨਸੂਲਿਨ ਦੇ। ਸੋ ਇਨਸੂਲਿਨ ਦੇ ਬੂਟੇ ਨੂੰ ਆਮ ਤੌਰ ਤੇ ਕੋਈ ਵੀ ਘਰਾਂ ਦੇ ਵਿੱਚ ਗਮਲਿਆਂ ਦੇ ਵਿੱਚ ਵੀ ਲਾ ਸਕਦਾ, ਜਿਨ੍ਹਾਂ ਕੋਲੇ ਘਰ ਵਿੱਚ ਜਗ੍ਹਾ ਨਹੀਂ ਹੈਗੀ। ਤੇ ਅੱਜ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਕਿ ਅਸੀਂ 70-80% ਜਾਂ 90% ਲੋਕ ਜਿਹੜੇ ਉਹ ਫੂਡ ਜਿਹੜਾ ਭੋਜਨ ਜਿਹੜਾ ਉਹ ਹਮੇਸ਼ਾ ਦਿਨ ਸਵੇਰੇ ਜਾਂ ਸ਼ਾਮ ਕਣਕ ਦੀ ਆਪਾਂ ਰੋਟੀ ਖਾ ਰਹੇ ਹਾਂ। ਸੋ ਕਣਕ ਦੇ ਵਿੱਚ ਗਲੂਟਨ ਦੀ ਮਾਤਰਾ ਬਹੁਤ ਜ਼ਿਆਦਾ ਹੋਣ ਕਰਕੇ ਆਮ ਤੌਰ ਤੇ ਹਰ ਬੰਦਾ ਸ਼ੂਗਰ, ਬੀਪੀ ਤੇ ਥਾਇਰਾਇਡ ਇਹਨਾਂ ਬਿਮਾਰੀਆਂ ਦੇ ਨਾਲ ਗ੍ਰਸਤ ਆ। ਸੋ ਅਸੀਂ ਅਗਰ ਆਪਣੇ ਫੂਡ ਨੂੰ, ਖਾਣ ਵਾਲੇ ਭੋਜਨ ਨੂੰ ਸਮੇਂ ਜਾਂ ਰੁੱਤ ਮੁਤਾਬਕ ਚੇਂਜ ਨਹੀਂ ਕਰਦੇ ਤੇ ਇਹਨਾਂ ਬਿਮਾਰੀਆਂ ਤੋਂ ਬਚ ਨਹੀਂ ਸਕਦੇ। ਸੋ ਚਲੋ ਫਿਰ ਵੀ ਜੇ ਕਿਸੇ ਨੂੰ ਕੋਈ ਇਹ ਸ਼ੂਗਰ ਦੀ ਜਾਂ ਇਨਸੂਲਿਨ ਦੀ ਪ੍ਰੋਬਲਮ ਹੋ ਜਾਂਦੀ ਤਾਂ ਇੱਕ ਇਨਸੂਲਿਨ ਟਰੀ ਆਉਂਦਾ, ਬੂਟਾ ਆਉਂਦਾ। ਆਮ ਤੌਰ ਤੇ ਸਰਦੀਆਂ ਦੇ ਵਿੱਚ ਉਹਨੂੰ ਧੁੰਦ ਤੋਂ, ਕੋਰੇ ਤੋਂ ਜਿਹੜਾ ਬਚਾਉਣਾ ਪੈਂਦਾ ਹੈ ਤੇ ਉਸ ਦੇ ਪੱਤਿਆਂ ਦਾ ਸੇਵਨ ਕਰਕੇ ਅਸੀਂ ਰੋਜ਼ ਲੱਗਣ ਵਾਲਾ ਇੰਜੈਕਸ਼ਨ ਜਿਹੜਾ ਇਨਸੂਲਿਨ ਦਾ, ਉਹ ਤੋਂ ਨਿਜਾਤ ਪਾ ਸਕਦੇ ਹਾਂ ਇਨਸੂਲਿਨ ਦੇ ਟਰੀ ਦਾ ਇਸਤੇਮਾਲ ਕਰਕੇ ਪੱਤਿਆਂ ਦਾ। ਸੋ ਇਸੇ ਤਰ੍ਹਾਂ ਸਬਜ਼ੀਆਂ ਦੇ ਵਿੱਚ ਆਮ ਤੌਰ ਤੇ ਅਸੀਂ ਘਰਾਂ ਦੇ ਵਿੱਚ ਜੋ ਵੀ ਖਾਣ ਵਾਲਾ ਭੋਜਨ ਬਣਾਉਂਦੇ ਹਾਂ, ਉਹਦੇ ਵਿੱਚ ਤੇਜ ਪੱਤਰ ਦਾ ਇਸਤੇਮਾਲ ਕਰਦੇ ਹਾਂ, ਦਾਲਚੀਨੀ ਦਾ ਇਸਤੇਮਾਲ ਕਰਦੇ ਹਾਂ। ਸੋ ਜੇ ਦਾਲਚੀਨੀ ਦੀ ਕੱਲੀ ਦੀ ਗੱਲ ਕਰੀਏ ਤਾਂ ਆਯੁਰਵੇਦ ਦੇ ਅਨੁਸਾਰ 40 ਤੋਂ 42 ਤਰ੍ਹਾਂ ਦੇ ਜਿਹੜੇ ਸਰੀਰ ਦੇ ਵਿੱਚ ਖੂਨ ਦੇ ਨਾਲ ਸੰਬੰਧਿਤ ਜਾਂ ਹੋਰ ਕਿਸੇ ਵੀ ਤਰ੍ਹਾਂ ਦੇ ਵਿਕਾਰ ਪੈਦਾ ਹੁੰਦੇ ਆ, ਉਹਨਾਂ ਨੂੰ ਠੀਕ ਕਰਨ ਦੀ ਸਮਰੱਥਾ ਜਿਹੜਾ ਆ ਉਹ ਦਾਲਚੀਨੀ ਦਾ ਪੇੜ ਰੱਖਦਾ। ਸੋ ਇਸੇ ਤਰ੍ਹਾਂ ਆਪਣੇ ਕੋਲ ਬਿੱਲ ਪੱਤਰ ਦੇ ਬੂਟੇ ਲੱਗੇ ਹੋਏ ਨੇ, ਜਿੱਥੇ ਇਹਨਾਂ ਬੂਟਿਆਂ ਦੀ ਧਾਰਮਿਕ ਗ੍ਰੰਥਾਂ ਅਨੁਸਾਰ ਬਹੁਤ ਵੱਡੀ ਮਹਾਨਤਾ ਨੇ, ਪੂਜਾ ਦੇ ਵਿੱਚ ਇਸਤੇਮਾਲ ਹੁੰਦੇ ਨੇ। ਤੋ ਉੱਥੇ ਇਹ ਬਿੱਲ ਪੱਤਰ ਦਾ ਬੂਟਾ ਜਿਹੜਾ ਆ, ਜਿਸ ਨੂੰ ਜਦੋਂ ਫਲ ਲੱਗਦਾ ਹੈ ਤੇ ਉਹ ਫਲ ਜਿਹੜਾ ਆ ਪੱਕਣ ਤੋਂ ਬਾਅਦ ਜਾਂ ਕੱਚਾ ਵੀ ਜਿਹੜਾ ਉਹ ਵਰਤਿਆ ਜਾਂਦਾ ਹੈ, ਦਵਾਈਆਂ ਦੇ ਰੂਪ ਵਿੱਚ, ਜੂਸ ਦੇ ਰੂਪ ਵਿੱਚ ਵਰਤਦੇ ਹਾਂ, ਮੁਰੱਬੇ ਦੇ ਰੂਪ ਵਿੱਚ ਵਰਤਦੇ ਹਾਂ। ਸਾਡੇ ਸਰੀਰ ਦੇ ਅੰਦਰ ਪੈਦਾ ਹੋਣ ਵਾਲੀਆਂ ਕੈਂਸਰ ਕੋਸ਼ਿਕਾਵਾਂ ਜਾਂ ਸਰੀਰ ਦੇ ਅੰਦਰ ਪੈਦਾ ਹੋਣ ਵਾਲੇ ਅਲਸਰ ਜਾਂ ਸਾਡੇ ਲੀਵਰ ਜਿਹੜਾ ਉਹ ਉਸ ਦੀ ਸਟੇਜ ਆਖਰ ਤੱਕ ਪਹੁੰਚ ਜਾਂਦੀ ਹੈ ਤੇ ਕੋਈ ਦਵਾਈਆਂ ਕੰਮ ਨਹੀਂ ਕਰਦੀਆਂ, ਉਹਨਾਂ ਲਈ ਇਹ ਜ਼ਰੂਰੀ ਸੁਨੇਹਾ ਹੈ ਕਿ ਕੁਦਰਤ ਦਾ ਬਣਾਇਆ ਹੋਇਆ ਇਹ ਫੂਡ ਜਿਹੜਾ ਆ, ਬਿਲ ਪੱਤਰ ਜਿਹੜਾ ਆ, ਉਸ ਦਾ ਇਸਤੇਮਾਲ ਕਰਕੇ, ਉਸ ਦੇ ਮੁਰੱਬੇ ਦਾ ਇਸਤੇਮਾਲ ਕਰਕੇ, ਉਸ ਦੇ ਜੂਸ ਦਾ ਇਸਤੇਮਾਲ ਕਰਕੇ ਅਸੀਂ ਆਪਣੇ ਆਪ ਨੂੰ ਇਹ ਸਾਰੇ ਸਰੀਰ ਦੇ ਪਾਰਟ ਜਿਹੜੇ ਬਿਮਾਰੀਆਂ ਤੋਂ ਬਚ ਸਕਦੇ ਹਾਂ ਤੇ ਤੰਦਰੁਸਤ ਰਹਿ ਸਕਦੇ ਹਾਂ। ਇਸੇ ਤਰ੍ਹਾਂ ਆਪਣੇ ਕੋਲੇ ਗੁੱਲੜ ਦੇ ਟਰੀ ਲੱਗੇ ਹੋਏ ਨੇ। ਕੁਦਰਤ ਨੇ ਇਹ ਬਹੁਤ ਵੱਡਾ ਇੱਕ ਤੋਹਫਾ ਬਖਸ਼ਿਸ਼ ਕੀਤਾ ਹੈ ਕਿ ਉਸ ਦਾ ਫਲ ਜਿਹੜਾ ਹੈ ਉਸ ਦੇ ਅਸੀਂ ਅਚਾਰ ਪਾ ਸਕਦੇ ਹਾਂ, ਸਬਜ਼ੀ ਬਣਾ ਸਕਦੇ ਹਾਂ। ਤੇ ਅੱਜ ਕੱਲ੍ਹ ਬਹੁਤ ਸਾਰੀਆਂ ਬਵਾਸੀਰ ਦੀਆਂ ਜਾਂ ਹੋਰ ਕਈ ਤਰ੍ਹਾਂ ਦੀਆਂ ਖੂਨ ਦੀਆਂ ਪ੍ਰੋਬਲਮ ਜਿਹੜੀਆਂ ਸਾਡੇ ਸਰੀਰ ਦੇ ਅੰਦਰ ਹੈ, ਵਿਕਾਰ ਜਿਹੜੇ ਪੈਦਾ ਹੋ ਜਾਂਦੇ ਆ, ਗੁੱਲਰ ਦੇ ਜਿਹੜਾ ਉਹ ਫਰੂਟ ਤੋਂ ਅਸੀਂ ਠੀਕ ਤੰਦਰੁਸਤ ਹੋ ਸਕਦੇ ਹਾਂ। ਇਸੇ ਤਰ੍ਹਾਂ ਸ਼ਰੀਂਹ ਦਾ ਟਰੀ ਲੱਗਿਆ ਹੈ। ਸੋ ਸ਼ਰੀਂਹ ਜਿਹੜਾ ਆਮ ਤੌਰ ਤੇ ਜਦੋਂ ਸਾਡੇ ਘਰਾਂ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ ਤੇ ਉਸ ਦੇ ਪੱਤਿਆਂ ਨੂੰ ਬੰਨ੍ਹਿਆ ਜਾਂਦਾ, ਕਿਤੇ ਨਾ ਕਿਤੇ ਉਹ ਪਿਉਰੀਫਾਈ, ਸਾਫ਼ ਸੁਥਰਾ ਹਵਾ ਦੇ ਵਿੱਚ ਜਿਹੜੇ ਸਾਨੂੰ ਖਤਰਨਾਕ ਐਸੀਆਂ ਚੀਜ਼ਾਂ ਆ ਜਿਹੜੀਆਂ ਸਾਨੂੰ ਬਿਮਾਰ ਕਰ ਸਕਦੀਆਂ, ਉਹਨਾਂ ਤੋਂ ਨਿਜਾਤ ਪਾਉਣ ਲਈ ਜਿਹੜਾ ਆ ਉਹ ਵਰਤਿਆ ਜਾਂਦਾ। ਆਮ ਤੌਰ ਤੇ ਜਿਹੜੇ ਸ਼ਰੀਂਹ ਦੇ ਦਰਖਤ ਆ ਜਾਂ ਗੁਲਾਬਾਸੀ ਅੱਕ ਦੇ ਦਰਖਤ ਆ ਜਾਂ ਦੇਸੀ ਅੱਕ ਦੇ ਦਰਖਤ ਸੀਗੇ, ਇਹ ਸਾਡੇ ਵੱਡ ਵਡੇਰੇ, ਸਾਡੇ ਬਜ਼ੁਰਗ ਖੇਤਾਂ ਵਿੱਚ ਲਾਉਂਦੇ ਸੀ ਤਾਂ ਕਿ ਜਿਹੜੀ ਫਸਲ ਨੂੰ ਦਵਾਈ ਦਾ ਰੂਪ ਕੰਮ ਕਰਦੇ ਸੀ ਤੇ ਉਹੀ ਫਸਲ ਤੇ ਅਨਾਜ ਨੂੰ ਅਸੀਂ ਖਾ ਕੇ ਤੰਦਰੁਸਤ ਰਹਿੰਦੇ ਸੀ। ਸੋ ਅੱਜ ਲੋੜ ਆ ਇਹੋ ਜਿਹੀਆਂ ਚੀਜ਼ਾਂ ਦਾ ਦੁਬਾਰਾ ਫਿਰ ਅਸੀਂ ਇਸਤੇਮਾਲ ਕਰੀਏ। ਸੋ ਇਸੇ ਤਰ੍ਹਾਂ ਤੁਲਸੀ ਆ ਜਿਹੜੀ ਕਿ ਉਹ ਜਿੱਥੇ ਸਾਡੇ ਸਰੀਰ ਦੇ ਅੰਦਰ ਕੈਂਸਰ ਵਰਗੀਆਂ ਹੋਰ ਬਹੁਤ ਸਾਰੀਆਂ ਖਤਰਨਾਕ ਵਾਇਰਸ ਜਾਂ ਕਈ ਤਰ੍ਹਾਂ ਦੇ ਜਿਹੜੇ ਆ ਉਹ ਪੇਟ ਨਾਲ ਸੰਬੰਧਿਤ ਬੁਖਾਰ, ਵਾਇਰਲ ਬੁਖਾਰਾਂ ਨਾਲ ਸੰਬੰਧਿਤ, ਗਲੇ ਨਾਲ ਸੰਬੰਧਿਤ ਜਿਹੜੇ ਰੋਗ ਪੈਦਾ ਹੁੰਦੇ ਆ, ਅਗਰ ਅਸੀਂ ਰੂਟੀਨ ਦੇ ਵਿੱਚ ਰੋਜ਼ ਤੁਲਸੀ ਦੇ ਪੱਤਿਆਂ ਦਾ ਇਸਤੇਮਾਲ ਕਰਦੇ ਹਾਂ ਤਾਂ ਸਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਸਾਡੇ ਸਰੀਰ ਦੇ ਨੇੜੇ ਨਹੀਂ ਆ ਸਕਦਾ। ਸੋ ਅੱਜ ਲੋੜ ਆ ਸਾਨੂੰ। ਔਰ ਮੈਂ ਇਹ ਖਾਸ ਸੁਨੇਹਾ ਉਹਨਾਂ ਵੀਰ ਭੈਣ ਭਰਾਵਾਂ ਨੂੰ ਦੇਣਾ ਚਾਹੁੰਦਾ ਜਿਹੜੇ ਕਹਿੰਦੇ ਕਿ ਸਾਡੇ ਘਰਾਂ ਵਿੱਚ ਤੇ ਮਾਰਬਲ ਪੱਥਰ ਜਾਂ ਘਰ ਦੀ ਬਣਤਰ ਹੀ ਇਸ ਤਰ੍ਹਾਂ ਦੀ ਹੈ ਕਿ 1 ਇੰਚ ਵੀ ਜਗ੍ਹਾ ਨਹੀਂ ਹੈਗੀ ਜਾਂ ਕੋਈ ਮਲਟੀਆਂ ਦੇ ਵਿੱਚ ਰਹਿ ਰਿਹਾ ਆ। ਸੋ ਉਹਨਾਂ ਲਈ ਖਾਸ ਸੁਨੇਹਾ ਕਿ ਤੁਸੀਂ ਤੁਲਸੀ, ਪੱਥਰ ਚੱਟ ਤੇ ਹੋਰ ਬਹੁਤ ਸਾਰੀਆਂ ਐਸੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਐਲੋਵੇਰਾ ਨੇ ਜਾਂ ਛੋਟੇ-ਛੋਟੇ ਜਿਹੜੇ ਸਨੇਕ ਪਲਾਂਟ ਦੇ ਬੂਟੇ ਨੇ, ਜਿਹੜੇ ਕਿ ਦਿਨ ਰਾਤ ਹੀ ਆਕਸੀਜਨ ਦੇ ਕੇ ਤੁਹਾਡੇ ਘਰ ਨੂੰ ਅਤੇ ਤੁਹਾਨੂੰ ਜਿਹੜਾ ਉਹ ਸਾਫ਼ ਸੁਥਰਾ ਵਾਤਾਵਰਨ ਦੇਣਗੇ। ਜੇ ਆਪਾਂ ਇਕੱਲੀ ਤੁਲਸੀ ਦੀ ਗੱਲ ਕਰੀਏ ਤੇ 52 ਗਜ ਤੱਕ ਦਾ ਜਿਹੜਾ ਕਲਾਈਮੇਟ ਆ, ਵਾਤਾਵਰਨ ਆ, ਉਹਨੂੰ ਸਾਫ਼ ਸੁਥਰਾ ਰੱਖਦੀ ਆ ਤੇ ਖਤਰਨਾਕ ਵਾਇਰਸ ਤੋਂ ਸਾਨੂੰ ਬਚਾਉਂਦੀ ਆ। ਤੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਕੇ ਅਸੀਂ ਇਨਡੋਰ ਪਲਾਂਟ ਜਿਹੜੇ ਆ ਜਾਂ ਇਹ ਆਪਾਂ ਪੱਥਰ ਚੱਟ ਤੇ ਚਾਹੇ ਉਹ ਐਲੋਵੀਰਾ ਆ, ਚਾਹੇ ਤੁਲਸੀ ਆ, ਇਹਨਾਂ ਨੂੰ ਗਮਲਿਆਂ ਵਿੱਚ ਲਾ ਕਰਕੇ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹਾਂ ਤੇ ਉੱਥੇ ਕਲਾਈਮੇਟ ਨੂੰ ਵੀ ਸਾਫ਼ ਸੁਥਰਾ ਰੱਖ ਸਕਦੇ ਹਾਂ। ਇਸ ਤਰ੍ਹਾਂ ਆਪਣੇ ਕੋਲੇ ਹਰੀ ਇਲਾਇਚੀ ਦੇ ਬੂਟੇ ਲੱਗੇ ਹੋਏ ਨੇ, ਲੌਂਗ ਦੇ ਬੂਟੇ ਲੱਗੇ ਹੋਏ ਨੇ। ਸੋ ਇਹਨਾਂ ਦਾ ਵੀ ਜੇ ਸਾਡੇ ਸਮੇਂ ਮੁਤਾਬਕ, ਰੁੱਤ ਮੁਤਾਬਕ, ਇੱਥੋਂ ਦੇ ਕਲਾਈਮੇਟ ਦੇ ਅਨੁਸਾਰ ਸਾਡੇ ਫਲ ਨਹੀਂ ਆਉਂਦਾ, ਤਾਂ ਅਸੀਂ ਇਹਨਾਂ ਦੇ ਪੱਤਿਆਂ ਦਾ ਇਸਤੇਮਾਲ ਕਰਕੇ ਆਪਣੇ ਆਪ ਨੂੰ ਤੰਦਰੁਸਤ, ਫਿੱਟ ਜਿਹੜਾ ਉਹ ਰੱਖ ਸਕਦੇ ਹਾਂ, ਕਿਉਂਕਿ ਜਿਹੜੀ ਹਰੀ ਇਲਾਇਚੀ ਆ ਉਹ ਕਿਤੇ ਨਾ ਕਿਤੇ ਸਾਡੇ ਡਿਪਰੈਸ਼ਨ ਵਰਗੀਆਂ, ਸਾਡੇ ਤਣਾਅ ਜਿਹੜਾ ਡੇਲੀ ਦਾ ਡਿਪਰੈਸ਼ਨ ਵਗੈਰਾ ਜਿਹੜੀਆਂ ਪ੍ਰੋਬਲਮ ਹੋ ਰਹੀਆਂ ਤੇ ਪਾਚਨ ਸ਼ਕਤੀ ਦਾ ਜਿਹੜਾ ਉਹ ਦਰੁਸਤ ਨਾ ਹੋਣਾ ਤੇ ਉਹ ਰੋਗਾਂ ਨੂੰ, ਭਿਅੰਕਰ ਰੋਗਾਂ ਦਾ ਜਿਹੜਾ ਸਾਡੇ ਅੰਦਰ ਪੈਦਾ ਹੋਣਾ, ਉਹ ਇਹ ਸਾਰੀਆਂ ਚੀਜ਼ਾਂ ਦਾ ਅਸੀਂ ਇਸਤੇਮਾਲ ਪੱਤਿਆਂ ਦੇ ਰੂਪ ਵਿੱਚ ਹੀ ਕਰ ਸਕਦੇ ਹਾਂ। ਇਸੇ ਤਰ੍ਹਾਂ ਆਪਣੇ ਕੋਲੇ ਹਾਰ ਸ਼ਿੰਗਾਰ ਦੇ ਬੂਟੇ ਲੱਗੇ ਹੋਏ ਨੇ। ਧਾਰਮਿਕ ਗ੍ਰੰਥਾਂ ਅਨੁਸਾਰ ਇਹ ਜਿਹੜੇ ਬੂਟੇ ਨਾ, ਇਹ ਸਵਰਗ ਦਾ ਰੁੱਖ ਇਹਨੂੰ ਕਿਹਾ ਜਾਂਦਾ। ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰੀਏ ਤਾਂ ਉੱਥੇ ਵੀ ਕਲਪਿਤ ਰੁੱਖਾਂ ਦੇ ਵਿੱਚ 265 ਨੰਬਰ ਅੰਗ ਤੇ ਸ਼੍ਰੀ ਪਾਰਜਾਤ ਜਿਹੜਾ ਸ਼ਬਦ ਦਾ ਜਿਹੜਾ ਇਸਤੇਮਾਲ ਹੁੰਦਾ ਆ, ਹਾਰ ਸ਼ਿੰਗਾਰ ਜਿਹੜਾ ਆ ਉਹਨੂੰ ਪਾਰਜਾਤ ਕਹਿੰਦੇ ਸੰਸਕ੍ਰਿਤ ਵਿੱਚ। ਸੋ ਇਹ ਸਵਰਗ ਦਾ ਰੁੱਖ ਨਾ, ਤਾਂ ਇਹ ਜਿਹੜਾ ਰੁੱਖ ਨੇ ਅੱਜ ਕੱਲ੍ਹ ਜਿਵੇਂ ਬਹੁਤ ਸਾਰੇ ਚਿਕਨਗੁਨੀਆ, ਵਾਇਰਲ ਬੁਖਾਰ ਜਾਂ ਬਹੁਤ ਸਾਰੀਆਂ ਪ੍ਰੋਬਲਮ ਹੋ ਜਾਂਦੀਆਂ, ਜਾਂ ਬਹੁਤ ਸਾਰਾ ਲੋਕਾਂ ਦਾ ਸਵਾਲ ਹੁੰਦਾ ਕਿ ਸਾਡੇ ਗੋਡਿਆਂ ਦੇ ਵਿੱਚ, ਮੋਢਿਆਂ ਦੇ ਵਿੱਚ, ਜੋੜਾਂ ਦੇ ਵਿੱਚ ਪੇਨ ਹੋ ਰਿਹਾ, ਦਰਦ ਹੋ ਰਿਹਾ ਹੈ ਜਾਂ ਗਰੀਸ ਖਤਮ ਹੋ ਗਈ, ਆਮ ਤੌਰ ਤੇ ਆਪਾਂ ਸ਼ਬਦ ਵਰਤਦੇ ਹਾਂ। ਸੋ ਕੁਝ ਮਹੀਨੇ, 2 ਮਹੀਨਿਆਂ ਦੇ ਸੇਵਨ ਦੇ ਨਾਲ ਜਾਂ ਨਿਰੰਤਰ ਸੇਵਨ ਕਰਨ ਦੇ ਨਾਲ ਇਹ ਸਾਰੀਆਂ ਚੀਜ਼ਾਂ ਤੋਂ ਨਿਜਾਤ ਪਾ ਸਕਦੇ ਹਾਂ, ਗਰੀਸ ਜਿਹੜੀ ਪੂਰੀ ਹੋ ਜਾਏਗੀ। ਹਾਰ ਸ਼ਿੰਗਾਰ ਦੇ 10 ਤੋਂ 12 ਪੱਤੇ ਲੈਣੇ ਆ ਤੇ ਇੱਕ ਗਲਾਸ ਪਾਣੀ ਦੇ ਵਿੱਚ ਬੋਇਲਿੰਗ ਕਰਕੇ ਅਸੀਂ ਉਹਦਾ ਇਸਤੇਮਾਲ ਕਰ ਸਕਦੇ ਹਾਂ। ਇਸ ਨੂੰ ਬਹੁਤ ਸੋਹਣੇ ਫੁੱਲ ਜਿਹੜੇ ਖਿੜਦੇ ਆ, ਨਾਈਟ ਜੈਸਮਿਨ ਇਹਨੂੰ ਕਹਿੰਦੇ, ਰਾਤ ਨੂੰ ਫੁੱਲ ਡਿੱਗ ਪੈਂਦੇ, ਅਸੀਂ ਸਵੇਰੇ ਉਹਨਾਂ ਨੂੰ ਕਲੈਕਟ ਕਰਕੇ ਸੁਕਾ ਕੇ ਅਸੀਂ ਸਾਲ ਭਰ ਆਪਣੇ ਦੁੱਧ, ਚਾਹ ਜਾਂ ਪਾਣੀ ਦੇ ਵਿੱਚ ਬੋਇਲਿੰਗ ਕਰਕੇ ਇਹਨਾਂ ਨੂੰ ਲੈ ਸਕਦੇ ਹਾਂ। ਤੇ ਸਰੀਰ ਦੇ ਅੰਦਰ ਜਿੰਨੀ ਵੀ ਸਾਡੇ ਸੋਜਸ਼ ਵਗੈਰਾ ਦੀਆਂ ਪ੍ਰੋਬਲਮਾਂ ਹੁੰਦੀਆਂ ਜਾਂ ਜੋੜਾਂ ਦਾ ਦਰਦ ਹੁੰਦਾ, ਔਰ ਸਭ ਤੋਂ ਵੱਡੀ ਗੱਲ ਆ ਗਠੀਆ ਵਾ ਜਿਹਨੂੰ ਕਹਿ ਦਿੰਦੇ ਨੇ, ਗੈਂਠੀਆ ਕਹਿੰਦੇ ਆ, ਉਸ ਰੋਗ ਨੂੰ ਬਹੁਤ ਜਲਦੀ ਇਹ ਠੀਕ ਕਰਦਾ ਆ। ਪਰ ਆਯੁਰਵੈਦ ਅਨੁਸਾਰ ਸਾਡੇ ਸਰੀਰ ਦੇ ਵਿੱਚ ਕੋਈ ਪਹਿਲਾਂ ਕੋਈ ਕੁਦਰਤੀ ਵਿਗਾੜ ਪੈ ਜਾਂਦਾ ਆ ਤਾਂ ਉਸ ਨੂੰ ਠੀਕ ਕਰਨ ਵਾਸਤੇ ਘੱਟ ਤੋਂ ਘੱਟ 2 ਮਹੀਨਿਆਂ ਤੋਂ ਘੱਟ ਜਿਹੜਾ ਹੈ ਇਹ ਦੇਸੀ ਚੀਜ਼ਾਂ ਜਿਹੜੀਆਂ ਆਯੁਰਵੈਦਿਕ ਚੀਜ਼ਾਂ ਨਹੀਂ ਲੈਣੀਆਂ ਚਾਹੀਦੀਆਂ। ਸੋ ਇਸੇ ਤਰ੍ਹਾਂ ਜਿਵੇਂ ਆਪਾਂ ਗੱਲ ਕੀਤੀ ਸੀ ਤੇਜ ਪੱਤਰ ਦੀ, ਉਹ ਵੀ ਸਾਡੇ ਸਰੀਰ ਦੇ ਅੰਦਰ ਪੈਦਾ ਹੋਣ ਵਾਲੇ ਬਹੁਤ ਸਾਰੇ ਰੋਗਾਂ ਨੂੰ ਠੀਕ ਕਰਦਾ ਹੈ। ਆਮ ਤੌਰ ਤੇ ਅਸੀਂ ਸਾਡੇ ਘਰ ਦੇ ਵਿੱਚ, ਇਹ ਰਸੋਈਆਂ ਦੇ ਵਿੱਚ ਹਰ ਚੀਜ਼ਾਂ ਮਿਲ ਜਾਂਦੀਆਂ। ਸੋ ਇਸੇ ਤਰ੍ਹਾਂ ਆਪਾਂ ਗੱਲ ਕਰਾਂਗੇ ਕਚਨਾਰ। ਜਿਸ ਤਰੀਕੇ ਦੇ ਨਾਲ ਅਰਜਨ ਦਾ ਸੱਕ ਇਸਤੇਮਾਲ ਕੀਤਾ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਕਚਨਾਰ ਦਰਖਤ ਜਿਹੜਾ ਆ, ਇਸ ਦਾ ਸੱਕ ਵੀ ਇਸਤੇਮਾਲ ਕੀਤਾ ਜਾਂਦਾ ਹੈ। ਸਾਡੇ ਸਰੀਰ ਦੇ ਅੰਦਰ ਕਈ ਕਾਰਨਾਂ ਕਰਕੇ ਜਿਹੜੇ ਖੂਨ ਦੇ ਵਿੱਚ ਵਿਕਾਰ ਪੈਦਾ ਹੁੰਦੇ ਨੇ, ਰੋਗ ਪੈਦਾ ਹੁੰਦੇ ਨੇ। ਸੋ ਕਚਨਾਰ ਵੀ ਜਿਹੜਾ ਆ 2 ਤੋਂ 2.5 ਮਹੀਨੇ ਅਗਰ ਲੈ ਲੈਂਦੇ ਆ, ਬਹੁਤ ਸਾਰੇ ਦੇਖਿਆ ਹੋਣਾ ਕਿ ਕਈਆਂ ਦੇ ਸਰੀਰ ਦੇ ਵਿੱਚ ਗਿਲਟੀਆਂ, ਗੰਢਾਂ ਬਣ ਜਾਂਦੀਆਂ ਮਾਸ ਦੀਆਂ ਬਾਹਰ ਚਮੜੀ ਦੇ ਵਿੱਚ। ਸੋ ਜਿਹੜਾ ਕਚਨਾਰ ਦਾ ਸੱਕ ਆ, ਉਹਨੂੰ ਅਗਰ ਮਹੀਨਾ 2 ਮਹੀਨੇ ਕੋਈ 20 ਗ੍ਰਾਮ ਮਾਤਰਾ ਦੇ ਵਿੱਚ ਸੱਕ ਨੂੰ ਪਾਣੀ ਦੇ ਵਿੱਚ ਬੋਇਲਿੰਗ ਕਰਕੇ ਲੈ ਲੇ ਤੇ ਉਹ ਜਲਦੀ ਤੋਂ ਜਲਦੀ ਜਿਹੜੀਆਂ ਗੰਢਾਂ ਬਣੀਆਂ ਮਾਸ ਦੀਆਂ ਉਹ ਖੁਰ ਜਾਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਸਾਡੇ ਖੂਨ ਨੂੰ, ਜਿਹੜਾ ਉਹ ਰਕਤ ਨੂੰ ਸੋਧ ਦੇਗੀ ਕਚਨਾਰ ਦਾ ਸੱਕ। ਸੋ ਜਿੱਥੇ ਇਹ ਪੂਜਾ ਦੇ ਵਿੱਚ ਇਸਤੇਮਾਲ ਹੁੰਦਾ, ਇਸ ਦੇ ਫੁੱਲ ਦਵਾਈਆਂ ਵਿੱਚ ਇਸਤੇਮਾਲ ਹੁੰਦੇ ਆ, ਉੱਥੇ ਇਹਦਾ ਸੱਕ ਵੀ ਕੰਮ ਆਉਂਦਾ।
ਤੋ ਇਸ ਨੂੰ ਲੱਗਣ ਵਾਲੇ ਜਿਹੜੇ ਫੁੱਲ ਆ, ਉਹਨਾਂ ਦੀ ਸਬਜ਼ੀ ਬਣਾ ਕੇ ਖਾਣ ਦੇ ਨਾਲ ਸਾਡੇ ਸਰੀਰ ਦੇ ਅੰਦਰ ਕਈ ਰੋਗਾਂ ਤੋਂ ਨਿਜਾਤ ਅਸੀਂ ਪਾ ਸਕਦੇ ਹਾਂ। ਸੋ ਹੋਰ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਕਿ ਆਪਣੇ ਕੋਲ ਨਿੰਮ ਦੇ ਦਰਖਤ ਲੱਗੇ ਨੇ, ਸਾਡੇ ਚਮੜੀ ਦੇ ਜਿਹੜੇ ਰੋਗ ਪੈਦਾ ਹੁੰਦੇ ਨੇ, ਹੋਰ ਕਈ ਤਰ੍ਹਾਂ ਦੇ ਜਿਹੜੇ ਰੋਗ ਪੈਦਾ ਹੁੰਦੇ, ਉਹਨਾਂ ਤੋਂ ਅਸੀਂ ਨਿੰਮ ਦੇ ਪੱਤਿਆਂ ਦਾ ਇਸਤੇਮਾਲ ਕਰਕੇ ਅਸੀਂ ਠੀਕ ਹੋ ਸਕਦੇ ਹਾਂ। ਸੋ ਨਿਰੰਤਰ ਜਦੋਂ ਇਹ ਮੌਸਮ ਬਰਸਾਤਾਂ ਦਾ ਹੈ, ਉਸ ਤੋਂ ਪਹਿਲਾਂ ਅਸੀਂ ਕੁਨੈਨ ਦੀਆਂ ਗੋਲੀਆਂ ਦਾ ਇਸਤੇਮਾਲ ਕਰਦੇ ਸੀ। ਲੋੜ ਨਹੀਂ ਹੈ ਸਾਨੂੰ, ਅਗਰ ਅਸੀਂ ਇੱਕ ਦੋ ਪੱਤੇ, ਸਕਿਨ ਦੀ ਕੋਈ ਵੀ ਪ੍ਰੋਬਲਮ ਹੈ, ਚਮੜੀ ਦਾ ਕੋਈ ਵੀ ਰੋਗ ਹੈ, ਤਾਂ ਅਸੀਂ ਨਿੰਮ ਦਾ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਜੇ ਤ੍ਰਿਵੈਣੀ ਦੀ ਗੱਲ ਕਰੀਏ ਤੇ ਬੋਹੜ, ਪਿੱਪਲ ਤੇ ਨਿੰਮ ਸਾਡਾ ਜਿਹੜਾ ਸਦੀਆਂ ਤੋਂ, ਕਈ ਹਜ਼ਾਰ ਸਾਲਾਂ ਤੋਂ ਜਿਹੜਾ ਇਹ ਦਵਾਈਆਂ ਦੇ ਰੂਪ ਵਿੱਚ ਇਸਤੇਮਾਲ ਕਰਦੇ। ਪਹਿਲੇ ਜ਼ਮਾਨੇ ਦੇ ਵਿੱਚ ਰਿਸ਼ੀ ਮੁਨੀ, ਜੋਗੀ ਜਾਂ ਸੰਨਿਆਸੀ ਲੋਕ ਜਿਹੜੇ ਸੀਗੇ, ਉਹ ਤ੍ਰਿਵੈਣੀ ਲਾ ਕੇ ਜਿੱਥੇ ਉਹ ਬੈਠ ਕੇ ਸਾਧਨਾ ਕਰਦੇ ਸੀ, ਉਹਨਾਂ ਦਾ ਇੱਕ ਕਾਰਨ ਸੀ, ਕਿਉਂਕਿ ਹਰ ਦਰਖਤ ਲਗਭਗ ਕੋਈ 12 ਘੰਟੇ ਜਿਹੜਾ ਕਾਰਬਨ ਡਾਈਆਕਸਾਈਡ ਤੇ 12 ਘੰਟੇ ਆਕਸੀਜਨ ਦਾ ਜਿਹੜਾ ਉਹ ਉਹਦੇ ਥੱਲੇ ਪ੍ਰਵਾਹ ਹੁੰਦਾ। ਸੋ ਇਹ ਜਿਹੜਾ ਪਿੱਪਲ ਲਾਉਣਾ, ਉਹ 24 ਘੰਟੇ ਆਕਸੀਜਨ ਦਿੰਦਾ ਸੀ। ਜਿਹੜਾ ਬੋਹੜ ਸੀ ਜਾਂ ਨਿੰਮ ਸੀ, ਉਹ ਉਹਨੂੰ ਦਵਾਈ ਦਾ ਰੂਪ ਦੇ ਵਿੱਚ ਕੰਮ ਕਰਦਾ ਸੀ। ਇਸ ਕਰਕੇ ਉਹ ਤ੍ਰਿਵੈਣੀ ਲਾ ਕੇ ਉੱਥੇ ਬੈਠ ਕੇ ਸਾਧਨਾ ਕਰਦੇ ਸੀ। ਸਾਰਿਆਂ ਨੂੰ ਸਾਂਝੇ ਉਪਰਾਲੇ ਕਰਕੇ ਬੂਟੇ ਲਾਉਣੇ ਚਾਹੀਦੇ ਤੇ ਕੋਸ਼ਿਸ਼ ਕਰੀਏ ਕਿ ਆਪਾਂ ਇਹ ਦਵਾਈਆਂ ਵਾਲੇ ਬੂਟਿਆਂ ਦਾ ਇਸਤੇਮਾਲ ਕਰਕੇ ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕੀਏ। ਸੋ ਜਿੱਥੇ ਮੈਂ ਬਹੁਤ ਸਾਰੇ ਬੂਟਿਆਂ ਦੀ ਗੱਲ ਕੀਤੀ, ਉੱਥੇ ਸਾਡੇ ਜਿਹੜੇ ਫਰੂਟ ਨੇ, ਚਾਹੇ ਉਹ ਆੜੂ ਦਾ ਰੁੱਖ ਦੀ ਆਪਾਂ ਗੱਲ ਕਰੀਏ, ਫਾਲਸੇ ਦੀ ਗੱਲ ਕਰੀਏ, ਸੋ ਇਹ ਜਿੱਥੇ ਦਵਾਈਆਂ ਵਾਲੇ ਬੂਟੇ ਆ, ਜਿੱਥੇ ਫਲਾਂ ਵਾਲੇ ਬੂਟੇ, ਉੱਥੇ ਦਵਾਈਆਂ ਦਾ ਵੀ ਕੰਮ ਕਰਦੇ ਆ। ਸੋ ਫਾਲਸਾ ਇੱਕ ਆਮ ਛੋਟਾ ਜਿਹਾ ਬੇਰ ਵਾਂਗੂ ਫਲ ਲੱਗਦਾ ਆ ਤੇ ਉੱਥੇ ਉਹ ਜਿਸ ਤਰੀਕੇ ਦੇ ਨਾਲ ਲੋਹੇ ਨੂੰ ਜੰਗ ਲੱਗ ਜਾਂਦਾ ਤੇ ਰੇਗਮਾਰ ਦੇ ਨਾਲ ਆਪਾਂ ਵਾਸ਼ ਕਰਦੇ, ਸਾਫ਼ ਕਰਦੇ ਆ। ਸੋ ਇਸ ਤਰ੍ਹਾਂ ਦਾ ਫਾਲਸਾ, ਜਾਮਣ, ਆਲੂ ਬੁਖਾਰਾ, ਜਿਹੜੇ ਇਹ ਤਿੰਨ ਚਾਰ ਫਰੂਟ ਇਹੋ ਜਿਹੇ ਨੇ ਕਿ ਜਿਹੜੇ ਸਾਡੇ ਸਰੀਰ ਦੀਆਂ ਜਿਹੜੀਆਂ ਫੂਡ ਪਾਈਪਾਂ, ਜਿਹੜੀਆਂ ਸਮੇਂ ਸਿਰ ਅਸੀਂ ਭੋਜਨ ਰੋਜ਼ ਅਸੀਂ ਰੂਟੀਨ 'ਚ ਇੱਕੋ ਚੀਜ਼ ਵਰਤਦੇ ਹਾਂ, ਸਮੇਂ ਸਿਰ ਅਸੀਂ ਆਪਣਾ ਤੇਲ, ਘਿਓ ਜਾਂ ਕੋਈ ਜਿਹੜੀ ਵੀ ਚੀਜ਼ ਵਰਤਦੇ ਹਾਂ, ਉਹ ਰੂਟੀਨ 'ਚ ਇੱਕੋ ਹੀ ਵਰਤੀ ਜਾਂਦੇ ਤੇ ਐਕਸਟਰਾ ਜਿਹੜੀਆਂ ਚੀਜ਼ਾਂ, ਜਿਹੜੀਆਂ ਲਿਕਵਿਡ ਤੇਲ, ਘਿਓ ਜਿਹੜਾ ਉਹ ਸਾਡੇ ਫੂਡ ਪਾਈਪਾਂ ਦੇ ਵਿੱਚ ਜੰਮ ਜਾਂਦਾ। ਸੋ ਜਿਹੜੀ ਮੈਂ ਗੱਲ ਕੀਤੀ ਫਾਲਸੇ ਦੀ, ਆਲੂ ਬੁਖਾਰੇ ਦੀ ਤੇ ਜਾਮੁਨ ਦੀ, ਇਹ ਜਿਹੜੇ ਦਰਖਤ ਨੇ, ਸੋ ਇਹਨਾਂ ਨੂੰ ਲੱਗਣ ਵਾਲਾ ਜਿਹੜਾ ਫਲ ਅਸੀਂ ਫਲ ਦੇ ਰੂਪ ਜਦੋਂ ਇਸਤੇਮਾਲ ਕਰਦੇ ਹਾਂ ਤੇ ਸਾਡੀਆਂ ਫੂਡ ਪਾਈਪਾਂ ਨੂੰ ਵਾਸ਼ ਕਰਦਾ, ਸਾਡੇ ਲੀਵਰ ਨੂੰ ਸਟਰੋਂਗ ਕਰਦਾ ਆ। ਸੋ ਉਹ ਸਾਲ ਦੇ ਵਿੱਚ ਇੱਕ ਵਾਰ ਆਯੁਰਵੇਦ ਕਹਿਣ ਮੁਤਾਬਕ ਜਿਹੜਾ ਜਾਮਣ ਜ਼ਰੂਰ ਖਾਣਾ ਚਾਹੀਦਾ, ਕਿਉਂਕਿ ਅਸੀਂ ਕੇਸਾਧਾਰੀ ਹੈਗੇ ਆ ਚਾਹੇ ਨਹੀਂ, ਸਾਡੇ ਸਰੀਰ ਦੇ ਅੰਦਰ ਰੋਮ ਚਲੇ ਜਾਂਦੇ ਆ। ਅਗਰ ਇੱਕ ਰੋਮ ਚਲੇ ਜਾਵੇ ਤੇ ਉਹ ਕਈ ਰੋਗਾਂ ਨੂੰ ਪੈਦਾ ਕਰਦਾ ਆ। ਤੇ ਜਾਮਣ ਜਿਹੜੀ ਉਹ ਇੱਕੋ ਇੱਕ ਬਨਸਪਤੀ ਆ ਜਿਹੜੇ ਸਰੀਰ ਦੇ ਅੰਦਰੋਂ ਜਿਹੜੀ ਆ ਉਹ ਸਾਡੇ ਸਫਾਈ ਕਰਦੀ ਆ ਤੇ ਜਾਮਣ ਜਿਹੜੀ ਆ ਉਹ ਵਾਲਾਂ ਨੂੰ, ਕੇਸਾਂ ਨੂੰ ਜਾਂ ਕੋਈ ਇਹੋ ਜਿਹੀ ਚੀਜ਼ ਚਲੀ ਜਾਂਦੀ ਜਿਹੜੀ ਰੋਗ ਪੈਦਾ ਕਰ ਸਕਦੀ, ਉਹਨੂੰ ਖਤਮ ਕਰਦੀ ਆ। ਸੋ ਉੱਥੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਸਾਨੂੰ ਨਿਰੰਤਰ ਕਰਨਾ ਚਾਹੀਦਾ। ਸਾਲ ਭਰ ਜੇ ਅਸੀਂ ਆੜੂ ਦਾ ਫਰੂਟ ਨਹੀਂ ਲੈਂਦੇਗੇ, ਪਰ ਆੜੂ ਦੇ ਪੱਤਿਆਂ ਨੂੰ ਉਬਾਲ ਕੇ ਕਾੜ੍ਹਾ ਪੀਣ ਦੇ ਨਾਲ ਪੇਟ ਦੇ ਵਿੱਚ ਹੋਣ ਵਾਲੇ ਦਰਦ ਤੇ ਪੇਟ ਦੇ ਕੀੜੇ ਅਸੀਂ ਉਹਨਾਂ ਨੂੰ ਠੀਕ ਕਰ ਸਕਦੇ ਹਾਂ। ਆਮ ਤੌਰ ਤੇ ਅਸੀਂ ਘਰਾਂ ਦੇ ਵਿੱਚ ਫੁੱਲਾਂ ਵਾਲੇ ਦਰਖਤ ਲਾਉਂਦੇ ਹਾਂ ਤੇ ਗੁੜਹਲ ਜਾਂ ਹਿਬਿਸਕਸ ਦਾ ਰੁੱਖ ਜਿਹੜਾ ਆ, ਬੂਟਾ ਜਿਹੜਾ, ਉਹ ਆਮ ਹਰ ਘਰ ਵਿੱਚ ਦੇਖਣ ਨੂੰ ਮਿਲ ਜਾਂਦਾ।
ਸੋ ਗੁੜਹਲ ਦੇ ਫੁੱਲਾਂ ਦਾ ਇਸਤੇਮਾਲ ਅਸੀਂ ਸੁਕਾ ਕੇ ਪਿੱਤੇ ਦੀ ਪੱਥਰੀ ਦਾ ਇਲਾਜ ਕਰ ਸਕਦੇ ਹਾਂ। ਆਯੁਰਵੇਦ ਕਹਿੰਦਾ ਕਿ ਅਗਰ ਕਿਸੇ ਦੇ ਪਿੱਤੇ ਦੇ ਵਿੱਚ ਪੱਥਰੀ ਹੈ ਤੇ ਉਸ ਨੂੰ ਦੁਨੀਆ ਦੀ ਇਹ ਬਨਸਪਤੀ ਜਿਹੜੀ ਆ ਗੁੜਹਲ ਜਾਂ ਹਿਬਿਸਕਸ ਦਾ ਫੁੱਲ ਜਿਹੜਾ ਬਾਹਰ ਕੱਢਣ ਦੀ ਸਮਰੱਥਾ ਰੱਖਦਾ, ਪਰ 10 ਗ੍ਰਾਮ ਮਾਤਰਾ 'ਚ ਰੋਜ਼ ਆਪਾਂ ਇਹਦਾ ਪਾਊਡਰ ਲੈਣਾ ਆ। ਇਹਦੇ ਫੁੱਲਾਂ ਨੂੰ ਸਾਵੇਂ ਸੁਕਾ ਕੇ ਉਹਦਾ ਪਾਊਡਰ ਬਣਾ ਸਕਦੇ ਹਾਂ। ਇਸ ਤੋਂ ਇਲਾਵਾ ਸਰੀਰ ਦੇ ਅੰਦਰ ਗਰਮ ਤਸੀਰ ਆ, ਸਾਡੀ ਗਰਮੀ 'ਚ ਲੋ ਲੱਗ ਰਹੀ ਆ, ਅਸੀਂ ਬਾਹਰੋਂ ਧੁੱਪ ਦੇ ਵਿੱਚੋਂ ਆਏ ਆ, ਤਾਂ ਅਸੀਂ ਇਸ ਦੇ ਫੁੱਲ ਤੋੜ ਕੇ ਪਾਣੀ ਦੇ ਵਿੱਚ, ਜੂਸ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਦੇ ਨਾਲ ਸ਼ੇਕ ਦੇ ਵਿੱਚ ਪਾ ਕੇ ਇਸਤੇਮਾਲ ਕਰੀਏ, ਸਾਡੇ ਸਰੀਰ ਨੂੰ ਇਹ ਠੰਡਕ ਦਿੰਦਾ ਹੈ। ਸੋ ਇਸੇ ਤਰ੍ਹਾਂ ਜੇ ਗੱਲ ਕਰੀਏ ਚੰਦਨ ਦੀ, ਸੋ ਇਸੇ ਤਰ੍ਹਾਂ ਗੱਲ ਕਰੀਏ ਆਪਾਂ ਹੋਰ ਬਹੁਤ ਸਾਰੇ ਕੁਸਮ ਦੇ, ਮਹੂਏ ਦੇ, ਇਹ ਬੂਟੇ ਨੇ ਜਿਹੜੇ ਜਿੱਥੇ ਇਹ ਸਾਨੂੰ ਫਲ, ਫੁੱਲ, ਛਾਂ ਦਿੰਦੇ ਤੇ ਉੱਥੇ ਬਹੁਤ ਸਾਰੇ ਰੋਗਾਂ ਤੋਂ ਸਾਨੂੰ ਬਚਾਉਂਦੇ ਆ। ਜੇ ਗੱਲ ਕਰੀਏ ਕੁਦਰਤ ਦੀ, ਕੁਦਰਤ ਨੇ ਮੌਸਮ ਦੇ ਅਨੁਸਾਰ ਹਰ ਚੀਜ਼ ਪੈਦਾ ਕੀਤੀ ਆ, ਰੁੱਤ ਦੇ ਅਨੁਸਾਰ ਹਰ ਚੀਜ਼ ਪੈਦਾ ਕੀਤੀ ਆ। ਉਹ ਗੱਲ ਵੱਖਰੀ ਹੈ ਕਿ ਅੱਜ ਅਸੀਂ ਕੁਦਰਤ ਨਾਲ ਖਿਲਵਾੜ ਕਰਕੇ ਇਹਨਾਂ ਚੀਜ਼ਾਂ ਨੂੰ ਤਹਿਸ ਨਹਿਸ ਕਰ ਰਹੇ ਹਾਂ। ਸੋ ਆਪਾਂ ਯਤਨ ਕਰੀਏ ਕਿ ਜਿੱਥੇ ਅਸੀਂ ਫਲਾਂ ਵਾਲੇ, ਫੁੱਲਾਂ ਵਾਲੇ ਜਾਂ ਅਸੀਂ ਘਰਾਂ ਦੇ ਵਿੱਚ ਜਾਂ ਆਲੇ ਦੁਆਲੇ ਫੈਂਸੀ ਬੂਟੇ ਲਾਉਂਦੇ ਹਾਂ, ਜਿਨ੍ਹਾਂ ਤੇ ਆ ਕੇ ਨਾ ਤਾਂ ਕੋਈ ਪੰਛੀ ਬੈਠਦਾ ਹੈ ਤੇ ਨਾ ਕੋਈ ਪੰਛੀਆਂ ਨੂੰ ਉੱਥੋਂ ਆਹਾਰ ਮਿਲਦਾ ਹੈ। ਸੋ ਆਪਾਂ ਕਿਤੇ ਨਾ ਕਿਤੇ ਕੁਦਰਤ ਨਾਲ, ਇਹਨਾਂ ਦਵਾਈਆਂ ਵਾਲੇ ਬੂਟਿਆਂ ਨਾਲ ਤੇ ਅਸੀਂ ਉਹਨਾਂ ਜੀਵ ਜੰਤੂਆਂ, ਪੰਛੀਆਂ ਦੇ ਨਾਲ ਸਾਂਝ ਪਾਈਏ, ਜਿਹੜੇ ਸਾਡੇ ਜੀਵਨ ਦੇ ਵਿੱਚ ਇੱਕ ਸਹਾਜਕ ਕਿਰਿਆ ਨੇ। ਅੱਜ ਦੀ ਜਿਹੜੀ ਜ਼ਿੰਦਗੀ ਆ, ਉਹਦੇ ਵਿੱਚ ਸਭ ਤੋਂ ਵੱਧ ਲੋਕਾਂ ਨੂੰ ਜਿੱਥੇ ਡਿਪਰੈਸ਼ਨ, ਟੈਨਸ਼ਨ ਤੇ ਇਹ ਰੋਗ ਜਿਹੜੇ ਬਹੁਤ ਜ਼ਿਆਦਾ ਨੇ। ਸੋ ਦੋ ਤਿੰਨ ਚੀਜ਼ਾਂ ਦਾ ਆਪਾਂ ਜ਼ਿਕਰ ਕਰਦੇ ਹਾਂ, ਜਿਵੇਂ ਕਿ ਅਸ਼ਵਗੰਧਾ। ਸੋ ਅਸ਼ਵ ਮੀਨਸ ਘੋੜਾ ਕਹਿੰਦੇ, ਤੇ ਘੋੜਿਆਂ ਦੀਆਂ ਦਵਾਈਆਂ ਜਿਹੜੀਆਂ ਆਮ ਤੌਰ ਤੇ ਆਕਸਿਨ ਤੋਂ, ਜਿਹਨੂੰ ਅਸੀਂ ਅਸ਼ਵਗੰਧਾ ਕਹਿੰਦੇ, ਉਹ ਤੋਂ ਤਿਆਰ ਹੁੰਦੀਆਂ। ਜਿੱਥੇ ਹੁਣ ਤਾਜ਼ਾ ਰਿਸਰਚਾਂ ਹੋਈਆਂ ਕਰੋਨਾ ਤੋਂ ਬਾਅਦ 'ਚ, ਉੱਥੇ ਇਹ ਗੱਲ ਸਾਹਮਣੇ ਆਈ ਆ ਕਿ ਅਸ਼ਵਗੰਧਾ ਇੱਕ ਦੁਨੀਆ ਦੀ ਬਹੁਤ ਫੇਮਸ ਤੇ ਬਹੁਤ ਸ਼ਕਤੀਸ਼ਾਲੀ ਤੇ ਤਾਕਤਵਰ ਜੜੀ ਬੂਟੀ ਆ, ਜਿਹਦੇ ਨਾਲ ਅਸੀਂ ਸਰੀਰ ਦੇ ਡਿਪਰੈਸ਼ਨ ਦੇ ਤੇ ਪਾਚਨ ਸ਼ਕਤੀ ਦੇ ਤੇ ਸਰੀਰ ਦੀ ਤਾਕਤ ਦਾ ਜੇ ਅਗਰ ਗੱਲ ਕਰੀਏ ਤੇ ਇਸ ਜੜੀ ਬੂਟੀ ਤੋਂ ਬਹੁਤ ਵੱਡੇ ਪੱਧਰ ਤੇ ਅਸੀਂ ਲੈ ਕੇ ਠੀਕ ਹੋ ਸਕਦੇ ਹਾਂ। ਸੋ ਕਿਤੇ ਨਾ ਕਿਤੇ ਲੋੜ ਹੈ ਇਸ ਬਨਸਪਤੀ ਨੂੰ ਬਚਾਉਣ ਦੀ, ਲਾਉਣ ਦੀ, ਇਸ ਦੇ ਇਸਤੇਮਾਲ ਦੀ। ਸੋ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਫੂਡ ਦੇ ਉੱਤੇ ਰਿਸਰਚਾਂ ਹੋਈਆਂ, ਉਹਨਾਂ ਦੇ ਮੁਤਾਬਕ ਉਹ ਕਹਿੰਦੇ ਵੀ ਸਾਡੇ ਕਲਚਰ ਦੇ ਵਿੱਚ ਜਿਹੜਾ ਪੀਜ਼ਾ, ਬਰਗਰ ਜਾਂ ਜਿਹੜੀਆਂ ਚੀਜ਼ਾਂ ਨੂੰ ਬੱਚੇ ਖਾ ਰਹੇ ਨੇ, ਉਹ ਜਲਦੀ ਤਿਆਰ ਹੋ ਕੇ ਵਰਤ ਰਹੇ ਨੇ, ਤੇ ਉੱਥੇ ਉਹ ਛੱਡ ਤਾਂ ਨਹੀਂ ਸਕਦੇ, ਪਰ ਉਹਨਾਂ ਦੇ ਉੱਤੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਕੇ ਅਸ਼ਵਗੰਧੇ ਦਾ ਤੇ ਅਸੀਂ ਆਪਣੇ ਬੱਚਿਆਂ ਨੂੰ ਫਿੱਟ ਰੱਖ ਸਕਦੇ ਹਾਂ। ਸੋ ਇਹ ਇੰਡੀਆ ਦੇ ਵਿੱਚ ਬਹੁਤ ਵੱਡੀ ਮਾਤਰਾ ਤੇ ਹੁੰਦਾ ਤੇ ਹਿੰਦੁਸਤਾਨ ਦੀ ਗੱਲ ਕਰੀਏ ਤੇ ਰਾਜਸਥਾਨ ਦੇ ਨਾਗੌਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਨੰਬਰ 1 ਜਿਹੜਾ ਅਸ਼ਵਗੰਧਾ ਪਾਇਆ ਜਾਂਦਾ ਆ। ਤੇ ਉਹ ਕਿਤੇ ਨਾ ਕਿਤੇ ਲੋੜ ਹੈ ਇਸ ਬਨਸਪਤੀ ਨੂੰ ਬਚਾਉਣ ਦੀ, ਲਾਉਣ ਦੀ, ਇਸ ਦੇ ਇਸਤੇਮਾਲ ਦੀ। ਸੋ ਇਸੇ ਤਰ੍ਹਾਂ ਬ੍ਰਹਮੀ ਬੂਟੀ ਆਪਣੇ ਇੱਥੇ ਲੱਗੀ ਹੋਈ ਨੇ। ਸੋ ਮਾਈਂਡ ਦੀਆਂ ਜਿੰਨੀਆਂ ਵੀ ਦਿਮਾਗੀ ਤੌਰ ਤੇ ਕੋਈ ਬੰਦਾ ਮੈਂਟਲੀ ਡਿਸਟਰਬ ਹੋ ਜਾਂਦਾ ਜਾਂ ਵੀਕਨੈਸ ਆ ਜਾਂਦੀ ਉਹਦੇ ਦਿਮਾਗ ਦੇ ਵਿੱਚ, ਸੋ ਦਿਮਾਗ ਨੂੰ ਤੇਜ਼ ਤੇ ਤੰਦਰੁਸਤ ਤੇ ਫਿੱਟ ਰੱਖਣ ਵਾਸਤੇ ਇੱਕ ਆਮ ਤੌਰ ਤੇ ਵਰਤੀ ਜਾਣ ਵਾਲੀ ਇਹ ਜੜੀ ਬੂਟੀ ਬ੍ਰਹਮੀ ਜਿਹਨੂੰ ਆਪਾਂ ਕਹਿੰਦੇ ਆ, ਜਿੱਥੇ ਅੱਜ ਬਹੁਤ ਸਾਰੇ ਪ੍ਰੋਡਕਟ ਇਹਦੇ ਬਾਜ਼ਾਰ ਦੇ ਵਿੱਚ ਮਹਿੰਗੇ ਤੋਂ ਮਹਿੰਗੇ ਮਿਲਦੇ ਆ, ਉੱਥੇ ਕੁਛ ਚੁਣਿੰਦਾ ਪੈਸੇ ਖਰਚ ਕਰਕੇ ਅਸੀਂ ਇਹਨਾਂ ਬੂਟਿਆਂ ਨੂੰ ਗਮਲਿਆਂ ਦੇ ਵਿੱਚ, ਕਿਆਰੀਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਲਾ ਕੇ ਇਸ ਦਾ ਇਸਤੇਮਾਲ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਗੱਲ ਕੀਤੀ ਸੀ ਗਮਲਿਆਂ ਵਿੱਚ ਪੱਥਰ ਚੱਟ ਦੀ। ਸੋ ਪੱਥਰ ਚੱਟ ਦਾ ਰੋਜ਼ ਰੋਜ਼ਾਨਾ ਇਸਤੇਮਾਲ ਕਰਨ ਦੇ ਨਾਲ ਅਸੀਂ ਪੱਥਰੀ ਵਰਗੇ ਭਿਅੰਕਰ ਰੋਗਾਂ ਤੋਂ ਛੁਟਕਾਰਾ ਪਾ ਸਕਦੇ ਹਾਂ, ਬਸ਼ਰਤੇ ਅਸੀਂ ਪੱਥਰ ਚੱਟ ਦੇ ਦੋ ਤਿੰਨ ਪੱਤੇ ਜੇ ਖਾਣੇ ਆ ਤਾਂ ਉਹਦੇ ਨਾਲ ਦੋ ਤਿੰਨ ਕਾਲੀਆਂ ਮਿਰਚਾਂ ਵੀ ਅਸੀਂ ਇਸਤੇਮਾਲ ਕਰੀਏ। ਸੋ ਇਸੇ ਤਰ੍ਹਾਂ ਗੱਲ ਕਰ ਰਹੇ ਸੀ ਅਕਰਕਰਾ ਦੀ। ਸੋ ਸਰੀਰ ਦੇ ਉੱਤੇ ਬਹੁਤ ਸਾਰੇ ਰੋਗ ਉਦੋਂ ਪੈਦਾ ਹੁੰਦੇ ਆ ਜਦੋਂ ਸਾਡੀ ਪਾਚਨ ਸ਼ਕਤੀ ਜਿਹੜੀ ਉਹ ਦਰੁਸਤ ਨਹੀਂ ਹੁੰਦੀ, ਠੀਕ ਨਹੀਂ ਹੁੰਦੀ। ਸੋ ਅਕਰਕਰਾ ਇੱਕ ਐਸੀ ਜੜੀ ਬੂਟੀ ਆ, ਹਾਲਾਂਕਿ ਇਸ ਦੇ ਉੱਤੇ ਪੜ੍ਹੀਏ ਤੇ ਇਹ ਈਰਾਨ ਤੋਂ ਮੁਗਲ ਜਿਹੜੇ ਆ, ਮੁਗਲੀਆ ਹਕੂਮਤ ਵੇਲੇ ਹਿੰਦੁਸਤਾਨ ਦੇ ਵਿੱਚ ਵੱਡੇ ਪੱਧਰ ਤੇ ਇਹ ਬੂਟੇ ਆਏ ਜਾਂ ਇਹ ਬਨਸਪਤੀ ਲਿਆਂਦੀ ਗਈ, ਜਿੱਥੇ ਬਹੁਤ ਸਾਰੇ ਰੋਗਾਂ 'ਚ ਇਹ ਕੰਮ ਆਉਂਦੇ ਆ। ਤੇ ਉੱਥੇ ਜਿਹੜਾ ਸਭ ਤੋਂ ਵਧੀਆ ਇਹਦਾ ਜਿਹੜਾ ਇੱਕ ਕਾਰਨ ਗੁਣ ਨੇ ਇਹਦੇ ਵਿੱਚ ਕਿ ਕਿਸੇ ਨਾ ਕਿਸੇ ਕਾਰਨ ਸਾਡੇ ਗਲਤ ਖਾਣ ਪੀਣ ਕਰਕੇ ਸਾਡੇ ਜਿਹੜੇ ਡਾਇਰੈਕਸ਼ਨ ਦਿੰਦੇ ਨੇ ਜੀਭ ਦੇ ਸੈਂਸਰ ਸਾਡੇ, ਉਹ ਜਿਹੜਾ ਉਹਨਾਂ ਨੂੰ ਰੀਐਕਟੀਵੇਟ ਕਰਨ ਦੇ ਵਿੱਚ ਇਹ ਜਿਹੜੀ ਬਨਸਪਤੀ ਬਹੁਤ ਸਹਾਇਕ ਨੇ। ਜਿਸ ਤਰੀਕੇ ਦੇ ਨਾਲ ਥਾਲੀ ਦੇ ਵਿੱਚ ਖਾਣਾ ਪਰੋਸ ਕੇ ਸਾਡੇ ਸਾਹਮਣੇ ਆਉਂਦਾ ਤੇ ਸਾਡੇ ਅੱਖਾਂ ਦੇ ਸੈਂਸਰ ਦੇਖਦੇ ਆ ਤੇ ਜੀਭ ਦੇ ਸੈਂਸਰ ਜਿਹੜੇ ਆ ਉਹ ਰੀਐਕਟੀਵੇਟ ਹੋ ਕੇ ਮੂੰਹ ਦੇ ਵਿੱਚ ਲਾਰ ਬਣਾਉਣੀ ਸ਼ੁਰੂ ਕਰਦੇ ਤੇ ਉਸ ਲਾਰ ਦੇ ਨਾਲ ਸਾਡਾ ਖਾਣ ਵਾਲਾ ਭੋਜਨ ਜਿਹੜਾ ਉਹ ਪਾਚਨ ਸ਼ਕਤੀ ਨੂੰ ਮਜ਼ਬੂਤ ਕਰਦਾ ਹੈ। ਸੋ ਕਿਤੇ ਨਾ ਕਿਤੇ ਬਣਨ ਵਾਲੀ ਲਾਰ ਜਾਂ ਇਹ ਲਿਕੁਇਡ ਜਿਹੜਾ ਮਾਦਾ ਜਿਹੜਾ ਸਾਡੇ ਜੀਭ ਤੇ ਬਣਦਾ, ਤਰਲ ਪਦਾਰਥ ਜਿਹੜਾ ਉਹ ਨਹੀਂ ਬਣ ਪਾਉਂਦਾ, ਤਾਂ ਉੱਥੇ ਉਹ ਭੋਜਨ ਸਾਡਾ ਪਚਦਾ ਨਹੀਂ ਜਾਂ ਸਾਨੂੰ ਭੋਜਨ ਪਚਾਉਣ ਵਿੱਚ ਤਕਲੀਫ ਹੁੰਦੀ ਆ। ਸੋ ਉੱਥੇ ਇਹ ਅਕਰਕਰਾ ਜਿਹੜਾ 2 ਤੋਂ 2.5 ਸਕਿੰਟਾਂ ਦੇ ਅੰਦਰ ਸਾਡੇ ਜੀਭ ਦੇ ਸੈਂਸਰਾਂ ਨੂੰ ਰੀਐਕਟੀਵੇਟ ਕਰ ਦਿੰਦਾ ਹੈ। ਸੋ ਇਹ ਕਿਤੇ ਨਾ ਕਿਤੇ ਬਹੁਤ ਸਾਰੀਆਂ ਦਵਾਈਆਂ 'ਚ ਅਸੀਂ ਇਹਨੂੰ ਇਸਤੇਮਾਲ ਕਰਕੇ ਰੈਗੂਲਰ ਜਿੱਥੇ ਦੰਦਾਂ ਦੇ, ਮਸੂੜਿਆਂ ਦੇ, ਗਲ ਦੇ, ਖਾਂਸੀ ਦੇ, ਪਾਇਰੀਆ ਦੇ ਜਾਂ ਛਾਤੀ ਦੇ ਰੋਗਾਂ ਤੋਂ ਨਿਜਾਤ ਪਾ ਸਕਦੇ ਹਾਂ ਤੇ ਇਹ ਵੀ ਇੱਕ ਆਮ ਗਮਲਿਆਂ ਦੇ ਵਿੱਚ ਬੂਟੀ ਆਪਾਂ ਲਾ ਸਕਦੇ ਹਾਂ। ਸੋ ਅਪੀਲ ਕਰਾਂਗੇ ਉਹਨਾਂ ਸੰਗਤਾਂ ਨੂੰ ਕਿ ਜਿੱਥੇ ਬ੍ਰਹਮੀ, ਪੱਥਰ ਚੱਟ ਤੇ ਤੁਲਸੀ ਤੇ ਇਹ ਅਕਰਕਰਾ ਤੇ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਆ, ਚਾਹੇ ਉਹ ਐਲੋਵੀਰਾ ਦੇ ਰੂਪ ਵਿੱਚ ਆ, ਇਹਨਾਂ ਨੂੰ ਗਮਲਿਆਂ ਦੇ ਵਿੱਚ ਲਾ ਕੇ ਅਸੀਂ ਨਿਰੰਤਰ ਆਪਣੇ ਜੀਵਨ ਦੇ ਵਿੱਚ ਵਰਤ ਕੇ ਤੇ ਅਸੀਂ ਆਪਣੇ ਆਪ ਨੂੰ ਤੰਦਰੁਸਤ ਤੇ ਫਿੱਟ ਰੱਖ ਸਕਦੇ ਹਾਂ। ਜਿਵੇਂ ਕਿ ਅਸੀਂ ਵਿਟਾਮਿਨਸ ਲਈ ਵੱਖ-ਵੱਖ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ। ਸੋ ਜੇ ਕਿਸੇ ਨੇ ਮਲਟੀ ਵਿਟਾਮਿਨ ਟਰੀ ਜਾਂ ਮਲਟੀ ਵਿਟਾਮਿਨ ਫੂਡ ਦੀ ਗੱਲ ਕਰਨੀ ਹੋਵੇ, ਮਲਟੀ ਵਿਟਾਮਿਨ ਸਬਜ਼ੀ ਦੀ ਗੱਲ ਕਰਨੀ ਹੋਵੇ, ਤਾਂ ਕਟਹਲ, ਜਿਸ ਨੂੰ ਅਸੀਂ ਜੈਕ ਫਰੂਟ ਕਹਿੰਦੇ ਹਾਂ, ਸੋ ਉਹਦਾ ਬੂਟਾ ਨੇ ਤੇ ਇਹਦੇ ਵਿੱਚ ਅਸੀਂ ਜਿਹੜੀ ਆ ਉਹ ਇੰਨੀ ਜ਼ਿਆਦਾ ਮਤਲਬ ਵਿਟਾਮਿਨਸ ਹੁੰਦੇ ਨੇ ਤਾਂ ਇਹਨੂੰ ਮਲਟੀ ਵਿਟਾਮਿਨ ਕਹਿੰਦੇ ਨੇ। ਹਰ ਤਰ੍ਹਾਂ ਦੇ ਸਾਰੇ ਵਿਟਾਮਿਨਸ ਅਗਰ ਤੁਸੀਂ ਆਪਣੀ ਬਾਡੀ 'ਚ ਕੰਪਲੀਟ ਕਰਨਾ ਚਾਹੁੰਦੇ ਆ ਤਾਂ ਰੁੱਤ ਦੇ ਮੁਤਾਬਕ ਜਦੋਂ ਕਟਹਲ ਨੂੰ ਫਰੂਟ ਲੱਗਦਾ ਹੈ, ਫਲ ਲੱਗਦਾ ਹੈ, ਤੇ ਇਸ ਦਾ ਅਸੀਂ ਸਮੇਂ ਮੁਤਾਬਕ ਅਚਾਰ ਵੀ ਪਾ ਸਕਦੇ ਹਾਂ, ਸਬਜ਼ੀ ਵੀ ਬਣਾ ਕੇ ਖਾ ਸਕਦੇ ਹਾਂ। ਸੋ ਇਹ ਖਾਸ ਤਰ੍ਹਾਂ ਦੀ ਜਿਹੜੀ ਜਾਣਕਾਰੀ ਉਹ ਮੈਂ ਜ਼ਰੂਰ ਦੇਵਾਂਗਾ ਕਿ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਬਾਅਦ 'ਚ ਅਸੀਂ ਕ੍ਰਾਸ ਫੂਡ ਤੋਂ ਬਚਣਾ ਹੈ। ਸੋ ਜੇ ਕਿਸੇ ਨੇ ਜੈਕ ਫਰੂਟ ਦਾ ਇਸਤੇਮਾਲ ਕਰਨਾ ਹੈ, ਸਬਜ਼ੀ ਬਣਾ ਕੇ ਖਾਣੀ ਆ, ਉਸ ਦੇ ਉੱਪਰੋਂ ਦੁੱਧ ਨਾ ਪੀਤਾ ਜਾਵੇ ਤਾਂ ਕਿ ਕ੍ਰਾਸ ਫੂਡ ਤੋਂ ਬਚਿਆ ਜਾਵੇ। ਸੋ ਇਹ ਬਹੁਤ ਮਲਟੀਵਿਟਾਮਿਨ ਟਰੀ ਹੋਣ ਦੇ ਨਾਤੇ ਬੜਾ ਹੀ ਤਾਕਤਵਰ ਸ਼ਕਤੀਸ਼ਾਲੀ ਪੌਦਾ ਆ ਤੇ ਉਸ ਦਾ ਫਰੂਟ ਵੀ ਓਨਾ ਹੀ ਸ਼ਕਤੀਸ਼ਾਲੀ ਹੈ ਤੇ ਬੰਦੇ ਨੂੰ ਤੰਦਰੁਸਤ ਤੇ ਫਿੱਟ ਰੱਖਣ ਵਾਸਤੇ ਇਹ ਜਿਹੜਾ ਇਹਦਾ ਇਸਤੇਮਾਲ ਆਮ ਤੌਰ ਤੇ ਅਚਾਰ ਲਈ ਤੇ ਸਬਜ਼ੀ ਲਈ ਕੀਤਾ ਜਾਂਦਾ ਨੇ। ਤੇ ਬਣਾਉਣ ਦੀ ਪ੍ਰਕਿਰਿਆ ਜਿਹੜੀ ਇਹਦੀ ਇਹ ਹੈ ਕਿ ਜਿਸ ਨੂੰ ਫਰਾਈ ਕਰਦੇ ਹੋ, ਉਹਦੇ ਵਿੱਚ ਪਾਣੀ ਦਾ ਇਸਤੇਮਾਲ ਜਿਹੜਾ ਉਹ ਨਹੀਂ ਕਰਦੇ। ਵਾਹਿਗੁਰੂ ਜੀ ਕਾ।